ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਬੋਲ ਮਹਲਾ ਪੰਜਵਾਂ ਇਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਡਭਾਗੀ ਪਾਏ ਇਹੋ ਸਾਗਰ ਸੋਈ ਤਰਾ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਡੁ ਭਾਗੀ ਪਾਏ ਸੁਣ ਸੁਣ ਜੀਵ ਦਾਸ ਤਮ ਬਾਣੀ ਜਨ ਆਖੀ ਪ੍ਰਗਟ ਭਈ ਸਭ ਲੋਮਹਿ ਗੀਰਾਖੀ ਰਹਾ ਅਗਨ ਸਾਗਰ ਤੇ ਕਾਢਿਆ ਪ੍ਰਭ ਜਲ ਨ ਬੁਝਾਈ ਅਮਰਤ ਨਾਮ ਜਲ ਸੰਚਿਆ ਗੁਰ ਪੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਖਾਣ ਪਾਇਆ ਕਾਟੇ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕਾ ਹਾਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਮਤ ਕੋਈ ਜਾਣ ਹੋ ਅਵਰ ਕਾਛ ਸਭ ਪ੍ਰਭ ਕਾ ਹਾਥ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ ਤਨਮ ਦੇ ਰੰਗਣ ਵਿੱਚ ਰੰਗ ਲਾ